ਮਜ਼ਦੂਰ ਜਿਹੜੇ ਮੰਡੀਆਂ 'ਚ ਕੰਮ ਕਰਦੇ ਆ, ਆੜ੍ਹਤੀਏ, ਟਰਾਂਸਪੋਰਟ, ਜਾਣੀ ਇਹ ਲੜਾਈ ਜਿਹੜੀ ਹੈਗੀ ਆ, ਜਿਹੜਾ ਕਿਸਾਨ ਲੜ ਰਿਹਾ ਹੈਗਾ, ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ, ਉਹ ਇਕੱਲੇ ਕਿਸਾਨ ਦੀ ਨਹੀਂ, ਸਮੁੱਚੇ ਲੋਕਾਂ ਦੀ ਲੜਾਈ ਜਿਹੜੀ ਹੈਗੀ ਆ, ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਜਿਹੜੇ ਹੈਗੀ ਉਹ ਲੜ ਰਹੀਆਂ। ਔਰ ਮਾਹੌਲ ਇਦਾਂ ਦਾ ਬਣਾ ਰਿਹਾ ਹੈਗਾ, ਬਣਾਇਆ ਜਾ ਰਿਹਾ ਕਿ ਜਿਹੜੇ ਹੈਗੇ ਆ ਕਿਸਾਨ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੈਗੇ ਆ। ਇਹ ਜਾਣ ਬੁੱਝ ਕੇ ਲੋਕਾਂ ਨੂੰ ਤੋੜਨ ਦੀ ਗੱਲ ਹੈ, ਕਿਉਂਕਿ ਅਸਲ ਦੇ ਵਿੱਚ ਕਾਰਨ ਕੀ ਹੈ ਕਿ ਸੰਯੁਕਤ ਕਿਸਾਨ ਮੋਰਚਾ, ਪੰਜਾਬ ਦੇ ਕੀ ਹਿੰਦੁਸਤਾਨ ਦੇ ਲੋਕਾਂ ਨੂੰ ਸੰਯੁਕਤ ਕਿਸਾਨ ਮੋਰਚੇ ਤੋਂ ਬਹੁਤ ਵੱਡੀਆਂ ਆਸਾਂ ਹੈ ਕਿ ਇਹ ਮਤਲਬ ਹਰ ਵਰਗ ਦੀਆਂ ਜਿਹੜੀ ਹੈਗੀ ਆ ਉਹ ਮਸਲਿਆਂ, ਮਤਲਬ ਮੰਗਾਂ ਮਸਲਿਆਂ ਦਾ ਹੱਲ ਕਰਾਉਣ ਵਾਸਤੇ ਇੱਕ ਬਹੁਤ ਵੱਡੀ ਧਿਰ ਨੇ। ਇਸ ਕਰਕੇ ਮਤਲਬ ਉਹਨਾਂ ਨੂੰ ਇਹ ਹੈ ਕਿ ਕਿਸੇ ਵੀ ਢੰਗ ਨਾਲ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾਵੇ, ਲੋਕਾਂ ਨੂੰ ਤੋੜਿਆ ਜਾਵੇ, ਨਫ਼ਰਤ ਦਾ ਮਾਹੌਲ ਸਿਰਜਿਆ ਜਾਵੇ। ਔਰ ਇਹ ਭਗਵੰਤ ਮਾਨ ਨੂੰ ਅਸੀਂ ਚੇਤਾਵਨੀ ਦਿੰਦੇ ਹੈਗੇ ਆ ਕਿ ਇਹ ਜਿਹੜੇ ਹੱਥਕੰਡੇ ਤੁਸੀਂ ਵਰਤ ਰਹੇ ਹੋ, ਘਟੀਆ ਹੱਥਕੰਡੇ ਵਰਤ ਰਹੇ ਹੋ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗੇ ਪੈਣਗੇ। ਤੁਸੀਂ ਪਿੰਡਾਂ ਦੇ ਵਿੱਚ ਜਾਣਾ ਹੈਗਾ, ਪਿੰਡਾਂ ਦੇ ਲੋਕ ਜਿਹੜੇ ਆ ਉਹ ਤੁਹਾਡੇ ਤੋਂ ਸਵਾਲ ਪੁੱਛਣਗੇ ਵੀ ਕੀ ਤੁਸੀਂ ਸਾਡੇ ਜਿਹੜੇ ਹੈਗੇ ਆ ਉਹ ਅੱਜ ਤੱਕ ਕਦੇ ਇਤਿਹਾਸ 'ਚ ਕਦੇ ਇਦਾਂ ਹੋਇਆ ਹੀ ਨਹੀਂ ਹੈਗਾ। ਪੰਜਾਬ ਦੇ ਵਿੱਚ ਕਿੰਨੇ ਮੁੱਖ ਮੰਤਰੀ ਬਣੇ ਹੈਗੇ ਆ, ਔਰ ਇਹ ਇਹੋ ਜਿਹਾ ਵਤੀਰਾ ਕਿ ਉਹ ਮੀਟਿੰਗ ਚੱਲਦੀ ਦੇ ਵਿੱਚੋਂ ਹਕਾਰੀ ਢੰਗ ਦੇ ਨਾਲ ਔਰ ਮਤਲਬ ਇਦਾਂ ਮਜ਼ਾਕ ਉਡਾ ਕੇ ਮਤਲਬ ਜਥੇਬੰਦੀਆਂ ਦੀ ਇੱਕ ਤਰ੍ਹਾਂ ਦੀ ਅਪਮਾਨ ਕਰਨ ਵਾਲੀ ਗੱਲ ਜਿਹੜੀ ਹੈਗੀ ਆ ਭਗਵੰਤ ਮਾਨ ਨੇ ਕੀਤੀ ਹੈ, ਇਹਦਾ ਖਮਿਆਜਾ ਅਸੀਂ ਕਹਿੰਦੇ ਆ ਕਿ ਉਹਨੂੰ ਭੁਗਤਣਾ ਪੈਣਾ ਹੈਗਾ। ਔਰ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਆ ਕਿ ਜਿਹੜਾ ਕੁਝ ਤੁਸੀਂ ਕਰ ਰਹੇ ਹੋ, ਇਹਦੇ ਜਿਹੜੇ ਬਹੁਤ ਖਤਰਨਾਕ ਸਿੱਟੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਜਿਹੜੇ ਹੈਗੇ ਉਹ ਪੈਣੇ ਹੈਗੇ ਆ। ਤਾਂ ਅੱਜ ਅਸੀਂ ਇੱਥੇ ਖੜੇ ਹੈਗੇ ਆ, ਅਸੀਂ ਇਹਨਾਂ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਮਤਲਬ ਇਹ ਕਹਿ ਰਹੇ ਹੈਗੇ ਆ, ਇਹਨਾਂ ਨੂੰ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਆਹ ਦੇਖ ਲਓ, ਇਹਨਾਂ ਮੰਗਾਂ ਵਾਸਤੇ ਅਸੀਂ ਜਾ ਰਹੇ ਹਾਂ, ਲੋਕਾਂ ਵਾਸਤੇ ਲੜ ਰਹੇ ਹਾਂ, ਮੁਲਾਜ਼ਮਾਂ ਦੇ ਵਿੱਚ ਆ। ਜੇ ਤੁਸੀਂ ਦੇਖੋ ਜਿਹੜੀਆਂ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੀਤੀਆਂ ਜੇ ਉਹ ਲਾਗੂ, ਜਿਨ੍ਹਾਂ ਦੀ ਖਾਤਰ ਮੋਰਚਾ ਲੜ ਰਿਹਾ ਹੈਗਾ, ਉਹ ਸਾਰੇ ਵਰਗਾਂ ਤੇ ਇਫੈਕਟ ਪੈਂਦਾ, ਮੁਲਾਜ਼ਮਾਂ ਤੇ ਵੀ ਇਫੈਕਟ ਪੈਂਦਾ ਹੈਗਾ। ਸੋ ਇਸ ਕਰਕੇ ਜਿਹੜੀ ਲੜਾਈ ਕਿਸਾਨ ਜਥੇਬੰਦੀਆਂ ਲੜ ਰਹੀਆਂ, ਉਹ ਸਮੁੱਚੇ ਵਰਗਾਂ ਦੀ ਲੜਾਈ ਲੜ ਰਹੀਆਂ। ਚਾਹੀਦਾ ਤਾਂ ਇਹ ਹੈ ਕਿ ਸਾਰੇ ਲੋਕ ਸਾਥ ਦੇਣ, ਪਰ ਇਹ ਹੁਣ ਉੱਪਰੋਂ ਹਦਾਇਤਾਂ ਇਹਨਾਂ ਦੀਆਂ ਆਈਆਂ ਕਿ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਹੈਗਾ। ਚਲੋ ਅਸੀਂ ਇੱਥੇ ਰੁਕੇ ਹੋਏ ਹਾਂ, ਸਾਡੇ ਸਾਥੀ ਪਿੱਛੋਂ ਵੀ ਟਰਾਲੀਆਂ ਲੈ ਕੇ ਆ ਰਹੇ ਆ, ਦੇਖਦੇ ਹਾਂ ਕਿੱਦਾਂ ਦਾ ਮਾਹੌਲ ਬਣਦਾ ਹੈਗਾ। ਠੀਕ ਹੈ, ਸਾਨੂੰ ਉੱਪਰੋਂ ਹਦਾਇਤਾਂ ਵੈਸੇ ਵੀ ਜਿੱਥੇ ਵੀ ਕੋਈ ਰੋਕਦਾ ਤੁਸੀਂ ਇੱਕ ਵਾਰ ਉੱਥੇ ਰੁਕ ਜਾਣਾ ਹੈਗਾ। ਜਿਵੇਂ ਜਿਵੇਂ ਸਾਨੂੰ ਕੋਈ ਡਾਇਰੈਕਸ਼ਨ ਮਿਲੂਗੀ, ਉਵੇਂ ਉਵੇਂ ਅਗਲਾ ਪ੍ਰੋਗਰਾਮ ਉਲੀਕਾਂਗੇ। ਪਰ ਇਹ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਇਤਿਹਾਸ ਦੇ ਵਿੱਚ ਇੰਨੇ ਮੁੱਖ ਮੰਤਰੀ ਰਹੇ ਆ, ਇੰਨੀਆਂ ਪੋਲੀਟੀਕਲ ਪਾਰਟੀਆਂ ਦਾ ਇੱਥੇ ਰਾਜ ਰਿਹਾ, ਕੋਈ ਵੀ ਮੁੱਖ ਮੰਤਰੀ ਦਾ ਇਹ ਵਤੀਰਾ ਜਿਹੜਾ, ਮਤਲਬ ਬੱਚਿਆਂ ਵਾਲਾ ਵਤੀਰਾ, ਹੰਕਾਰੀ ਵਤੀਰਾ ਜਿਹੜਾ, ਬੇਈਮਾਨੀ ਵਾਲਾ, ਮਤਲਬ ਇਹ ਹੈ ਕਿ ਮੈਂ ਪਤਾ ਨਹੀਂ ਕੀ ਹੈਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਵੱਡੇ ਵੱਡੇ ਲੋਕ ਹੋ ਕੇ ਚਲੇ ਗਏ ਹੈਗੇ ਆ, ਕਿਸੇ ਨੇ ਕਿਸੇ ਨੂੰ ਪੁੱਛਿਆ ਨਹੀਂ ਹੈਗਾ। ਜਿਹੜਾ ਮੋਦੀ ਇਹ ਕਹਿੰਦਾ ਹੁੰਦਾ ਸੀਗਾ ਕਿ ਮੋਦੀ ਹੈ ਤਾਂ ਮੁਮਕਿਨ ਹੈ, ਹਨਾ, ਦਿਨ ਨੂੰ ਰਾਤ ਕਹਿੰਦਾ ਤਾਂ ਰਾਤ ਹੁੰਦੀ ਸੀ, ਹਰ ਚੀਜ਼ ਮੋਦੀ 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 ਹੁੰਦੀ ਸੀ। ਤੇ ਉਹ ਮੋਦੀ ਨੂੰ ਜੇ ਕਿਸਾਨ ਅੰਦੋਲਨ ਨੇ, ਕਿਸਾਨਾਂ ਜਥੇਬੰਦੀਆਂ ਨੇ ਥੁੱਕ ਕੇ ਚਟਾਤਾ, ਤੇ ਇਹ ਕਿਹੜੇ ਬਾਗ ਦੀ ਮੂਲੀ ਹੈਗਾ ਇੱਥੋਂ ਦਾ ਮੁੱਖ ਮੰਤਰੀ? ਸੋ ਅਸੀਂ ਉਹਨੂੰ ਇਹ ਵੀ ਕਹਾਂਗੇ ਕਿ ਤੁਸੀਂ ਜੋ ਇਹ ਕੀਤਾ ਹੈਗਾ ਉਹਨੂੰ ਦੁਬਾਰਾ ਫੇਰ ਜਿਹੜਾ ਹੈਗਾ ਸੋਚੋ, ਹਨਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੂਫਾਨ ਹੈਗਾ, ਹੁਣ ਦੇਖੋ ਲੋਕਾਂ 'ਚ ਬਹੁਤ ਵੱਡਾ ਰੋਸ ਹੈ, ਲੋਕ ਇੱਥੋਂ ਆ ਰਹੇ ਹੈਗੇ, ਥਾਂ ਥਾਂ ਰੋਕਿਆ ਜਾ ਰਿਹਾ ਵੀ ਇਹ ਕਾਹਦੀ ਖਾਤਰ ਰੋਕਿਆ ਜਾ ਰਿਹਾ, ਵੀ ਦੱਸੋ ਕੀ ਸੰਵਿਧਾਨ ਜਿਹੜਾ ਹੈਗਾ ਉਹ ਕਾਹਦੇ ਵਾਸਤੇ ਸੰਵਿਧਾਨ ਹੈ? ਸੰਵਿਧਾਨ ਦੇ ਵਿੱਚ ਦਰਜ ਨਹੀਂ ਹੈਗਾ ਕਿ ਅਸੀਂ ਆਪਦੀ ਆਵਾਜ਼ ਨਹੀਂ ਉਠਾ ਸਕਦੇ? ਜੇ ਸੰਵਿਧਾਨ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਹੋ, ਲੋਕਾਂ ਨੂੰ ਜ਼ਬਰ ਲੋਕਾਂ ਤੇ ਕਰ ਰਹੇ ਹੋ, ਛਾਪਾਮਾਰੀ ਕਰ ਰਹੇ ਹੋ, ਡਿਟੇਨ ਕਰ ਰਹੇ ਹੋ, ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ? ਕਿਹੜੀ ਇਹ ਲੋਕਤੰਤਰ ਹੈ? ਕਿਹੜੀ ਡੈਮੋਕ੍ਰੇਸੀ ਹੈਗੀ ਆ? ਸੋ ਇੱਥੋਂ ਦਾ ਮੁੱਖ ਮੰਤਰੀ, ਇੱਥੋਂ ਦੀ ਸਰਕਾਰ ਜਿਹੜੀ ਹੈਗੀ ਆ, ਉਹ ਲੋਕਤੰਤਰ ਦੀਆਂ, ਸੰਵਿਧਾਨ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਪਰ ਇਹ ਜੋ ਕੁਛ ਕੀਤਾ ਜਾ ਰਿਹਾ, ਇਹ ਜ਼ਬਰ ਜਿਹੜਾ ਕੀਤਾ ਜਾ ਰਿਹਾ, ਇਹਦਾ ਜਿਹੜਾ ਹੈਗਾ ਸਿੱਟੇ ਜਿਹੜੇ ਆ ਇੱਥੋਂ ਦੀ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਪਿੰਡਾਂ 'ਚ ਜਾਣਾ, ਭੁਗਤਣੇ ਪੈਣੇ ਆ। ਇਹਨਾਂ ਨੂੰ ਪਹਿਲਾਂ ਵੀ ਪਤਾ ਕਿ ਕਿਸਾਨ ਅੰਦੋਲਨ, ਜੇ ਉਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਗੱਲ ਵਸੀ ਹੋਈ ਹੈ ਨਾ ਕਿ ਅਸੀਂ ਕਿਸਾਨ ਅੰਦੋਲਨ ਨੂੰ, ਲੋਕਾਂ ਨੂੰ ਦਬਾ ਲਾਂਗੇ, ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਹੈਗਾ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਕਿ ਇਹ ਭੁਲੇਖਾ ਤੂੰ ਕੱਢ ਦੇ, ਲੋਕਾਂ ਨੇ ਕਦੇ ਦਬਣਾ ਨਹੀਂ ਹੈਗਾ। ਇਹ ਸਾਡਾ ਇਤਿਹਾਸ ਜਿਹੜਾ ਹੈਗਾ ਤੁਸੀਂ ਦੇਖ ਲਓ, ਮਤਲਬ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਰ ਨੂੰ ਜਾਬਰ ਕਿਹਾ, ਮੁਗਲਾਂ ਦਾ ਇਤਿਹਾਸ, ਅੰਗਰੇਜ਼ਾਂ ਦਾ ਇਤਿਹਾਸ, ਪੰਜਾਬੀ ਕਦੇ ਵੀ ਦਬੇ ਨਹੀਂ ਹੈ। ਪਿਆਰ ਨਾਲ ਤੁਸੀਂ ਜੋ ਮਰਜ਼ੀ ਕਰ ਲਓ, ਜੇ ਧੱਕੇ ਨਾਲ, ਧੌਂਸ ਨਾਲ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਦਬਣੇ ਨਹੀਂ ਹੈਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਹ ਜਿਹੜਾ ਹੈਗਾ ਅੰਦੋਲਨ ਹੋਰ ਵੱਡਾ ਹੋਣਾ, ਹੋਰ ਭਖਣਾ ਹੈਗਾ, ਹੋਰ ਲੋਕਾਂ ਨੇ ਜਿਹੜਾ ਹੈਗਾ ਸੜਕਾਂ ਤੇ ਆਉਣਾ ਹੈਗਾ। ਇਸ ਕਰਕੇ ਭਗਵੰਤ ਮਾਨ ਨੂੰ ਸੋਚਣ ਦੀ ਲੋੜ ਹੈਗੀ ਆ ਵੀ ਜਿੱਦਾਂ ਹੋਸ਼ੇ ਹੱਥਕੰਡੇ ਤੂੰ ਅਪਣਾ ਰਿਹਾ, ਇਹਨੂੰ ਛੱਡ ਦੇ, ਨਹੀਂ ਇਹਦੇ ਸਿੱਟੇ ਤੈਨੂੰ ਭੁਗਤਣੇ ਜਿਹੜੇ ਹੈਗੇ ਆਉਣ ਵਾਲੇ ਸਮੇਂ 'ਚ ਉਹ ਪੈਣੇ ਹੈਗੇ।
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅੱਜ ਅਸੀਂ ਜੋ ਸਾਡਾ ਸੰਯੁਕਤ ਮੋਰਚੇ ਕੰਨੀਓਂ 5 ਤਰੀਕ ਦਾ ਧਰਨਾ ਚੰਡੀਗੜ੍ਹ ਲਾਉਣ ਵਾਸਤੇ ਅਸੀਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਚੱਲੇ ਸੀ। ਸਾਨੂੰ ਇੱਥੇ ਪੁਲਿਸ ਨੇ ਪਿੰਡ ਮਚਾਕੀ ਨਹਿਰਾਂ ਦੇ ਪੁਲ ਤੇ ਅੱਗੜ ਪਿੱਛੜ ਗੱਡੀਆਂ ਲਾ ਕੇ, ਕਾਫੀ ਪੁਲਿਸ 500-400 ਬੰਦਾ ਲਾ ਕੇ ਸਾਨੂੰ ਇੱਥੇ ਘੇਰ ਲਿਆ ਤੇ ਇੱਥੇ ਉਹਨਾਂ ਨੇ ਰੋਕਿਆ। ਤੇ ਅਸੀਂ ਪ੍ਰਸ਼ਾਸਨ ਸਾਨੂੰ ਪੁਲਿਸ ਲਾਈਨ ਜਾਂ ਥਾਣਿਆਂ ਦੀਆਂ ਇਹ ਧਮਕੀਆਂ ਦੇ ਰਹੇ ਆ, ਪਰ ਅਸੀਂ ਧਮਕੀਆਂ ਤੋਂ ਡਰਦੇ। ਸਾਡਾ ਜਿਹੜਾ ਪੀਸਫੁਲ ਜਿਹੜਾ ਸਾਡਾ ਮੋਰਚਾ, ਜਿਹੜਾ ਮੋਰਚੇ ਕੰਨੀਓਂ ਸਾਨੂੰ ਹਦਾਇਤਾਂ ਵੀ ਅਸੀਂ ਕੋਈ ਡਾਂਗ ਨਹੀਂ ਚੱਕਣੀ, ਸੋਟਾ ਨਹੀਂ ਚੱਕਣਾ, ਅਸੀਂ ਇੱਥੇ ਧਰਨਾ ਇੱਥੇ ਹੀ ਦੇ ਕੇ ਬਹਿ ਜਾਂਗੇ, ਅਸੀਂ ਕਿਤੇ ਸਾਨੂੰ ਜਾਣ ਦੀ ਲੋੜ ਨਹੀਂ। ਸਾਨੂੰ ਜਿਹੜੀਆਂ ਹਦਾਇਤਾਂ ਵੀ ਹੈਗੀਆਂ ਸਾਰੀਆਂ ਸਾਡੇ ਉੱਪਰੋਂ ਸੰਯੁਕਤ ਮੋਰਚੇ ਦੀਆਂ, ਜਿੱਥੇ ਤੁਹਾਨੂੰ ਕੋਈ ਰੋਕਦੇ ਉੱਥੇ ਬਹਿ ਜਾਓ। ਪਰ ਮੈਂ ਇਸ ਦੇ ਨਾਲ ਨਾਲ ਹੀ ਜਿਹੜੀ ਗੌਰਮੈਂਟ ਆ, ਪੰਜਾਬ ਗੌਰਮੈਂਟ, ਅੱਜ ਤੋਂ ਪਹਿਲਾਂ ਕੋਈ ਵੀ ਇਹੋ ਜਿਹਾ ਮੁੱਖ ਮੰਤਰੀ ਨਹੀਂ ਸੀ ਆਇਆ ਜਿਹੜੇ ਨੇ ਇੰਨਾ ਧੱਕਾ ਕਰਿਆ ਵੀ ਤੇ ਇਸ ਤਰ੍ਹਾਂ ਜਿਵੇਂ ਉਹ ਆਮ ਕਹਾਵਤ ਹੀ ਚੱਲਦੀ ਆ ਵੀ ਇਹ ਇਸ ਤਰ੍ਹਾਂ ਕਰਕੇ ਪਹਿਲਾਂ ਖੇਡਾਂ ਕਰਦੇ ਰਹੇ ਵੀ ਇਹ ਮਦਾਰੀਆਂ ਵਾਲੀ ਗੱਲ ਲੋਕ ਕਹਿੰਦੇ ਸੀਗੇ, ਪਰ ਅਸੀਂ ਨਹੀਂ ਸੀ ਮੰਨਦੇ ਕਿ ਅਸੀਂ ਇਹਨੂੰ ਖੁਦ ਆਪ ਵੋਟਾਂ ਪਵਾਈਆਂ। ਸਾਡੇ ਮੋਰਚੇ ਨੇ ਜਿਹੜਾ ਅਸੀਂ ਦਿੱਲੀ ਮੋਰਚਾ ਲਾਇਆ ਸੀ, ਉਹ ਮੋਰਚੇ ਨੇ ਇਹ ਪਾਰਟੀ ਜਿਹੜੀ ਉੱਭਰ ਕੇ ਜਿਹੜੀ ਆਮ ਪਾਰਟੀ ਦਿੱਲੀ 'ਚ ਵੀ ਇੱਥੇ ਲਿਆਂਦੀ ਹੈ, ਪਰ ਇਹਨੇ ਸੋਚਿਆ ਕੁਛ ਨਹੀਂ ਕਿਸਾਨਾਂ ਦੀ ਬਾਬਤ। ਆਪ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਹਾਂ, ਉਹ ਸਾਡੀ ਕਦੀ ਕਿਸਾਨੀ ਮਸਲਾ ਨਹੀਂਗਾ। ਜਿਹੜੀਆਂ ਸਾਡੀਆਂ 14 ਮੰਗਾਂ ਸੀ, 18 ਵੈਸੇ, ਇਹ ਸਾਰੀਆਂ ਜਿੰਨੀਆਂ ਮੰਗਾਂ ਹਰੇਕ ਪਬਲਿਕ ਵਾਸਤੇ, ਹਰੇਕ ਦੇ ਇਹ ਢੁੱਕਦੀਆਂ, ਹਰੇਕ ਨੂੰ ਕੋਈ ਵਰਗ ਆ ਜਿਹੜਾ ਸਾਰਿਆਂ ਨੂੰ ਠੇਸ ਪਹੁੰਚਦਾ ਦੇ ਵਿੱਚ। ਕਿਸੇ ਨੂੰ ਜੇ ਇਹ ਸਾਰੀਆਂ ਲਾਗੂ ਹੁੰਦੀਆਂ, ਮੰਡੀਆਂ ਖਤਮ ਹੁੰਦੀਆਂ, ਕਿਸੇ ਨੂੰ ਮੁਫਤ ਰਾਸ਼ਨ ਨਹੀਂ ਮਿਲਣਾ, ਕਿਸੇ ਨੂੰ ਦਿਹਾੜੀ ਨਹੀਂ ਮਿਲਣੀ, ਨਾ ਕੋਈ ਟਰੱਕਾਂ ਨੂੰ, ਕੋਈ ਭਾੜਾ ਢੋਲਣ ਨੂੰ, ਹਰੇਕ ਤੇ ਵੱਡੇ ਮਾਲ ਬਣਾ ਰਹੇ ਆ, ਛੋਟੀਆਂ ਦੁਕਾਨਾਂ ਚੱਕ ਰਹੇ ਆ। ਇਹਨਾਂ 'ਚ ਸਾਰੀਆਂ ਸਾਡੀਆਂ ਜਿਹੜੀਆਂ ਮੇਨ ਡਿਮਾਂਡਾਂ ਸੀਗੀਆਂ, ਉੱਥੇ ਸਾਰੀਆਂ ਹੋਈ ਗਈਆਂ। ਮੇਨ ਅੱਠ ਮੰਗਾਂ ਤੇ ਸਹਿਮਤੀ ਹੋ ਕੇ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆਪਣਾ ਸਾਰਾ ਸਹਿਮਤ ਹੋ ਕੇ ਇੱਕੋ ਗੱਲ ਤੇ ਮਾੜਾ ਜਿਹਾ ਖਿੰਝ ਗਿਆ। ਕੋਈ ਗੱਲ ਵੀ ਹੈ ਨਹੀਂ ਸੀ ਵੀ ਤੁਸੀਂ 2 ਮਿੰਟ ਹੋਰ ਲਾ ਲਓ, ਬਸ ਕੰਮ ਮੁੱਕਣਾ, ਜਾਂ ਕਿਸੇ ਮੰਤਰੀ ਦੀ ਡਿਊਟੀ ਲਾ ਜਾਂਦਾ, ਖੁਦ ਆਪ ਕੇ ਉੱਠ ਕਰਨਾ ਜਾਂ ਕਰ ਲਓ ਜਿਹੜਾ ਕੋਈ ਕਰਨਾ, ਮੈਂ ਵੇਖ ਲੂੰਗਾ। ਕਿਤੇ ਇਹੋ ਜਿਹੇ ਇਸ ਤਰ੍ਹਾਂ ਕਿਸੇ ਮੁੱਖ ਮੰਤਰੀ ਨੇ ਕਰੀ ਸੀ? ਪਿੱਛੇ ਜਿਹੜਾ ਅਸੀਂ ਮੋਰਚਾ ਜਿੱਤਿਆ, ਉਹ ਕੈਪਟਨ ਨੂੰ ਸੋ ਕੋਈ ਕੁਛ ਕਹਿੰਦੇ ਕੁਛ, ਪਰ ਕੈਪਟਨ ਨੇ ਸਾਡਾ ਸਾਥ ਦਿੱਤਾ। ਅਸੀਂ ਮੋਦੀ ਨੂੰ ਉੱਥੇ, ਮੋਦੀ ਆ ਤਾਂ ਮੌਕੇ ਨਾਲ ਉਹਦੀ ਧੌਣ ਚੋਂ ਕਿੱਲਾ ਕੱਢ ਕੇ ਅਸੀਂ 13 ਮਹੀਨਿਆਂ ਤੋਂ ਉੱਥੇ ਮੁੜੇ ਆ। ਇਸੇ ਤਰ੍ਹਾਂ ਅਸੀਂ ਭਗਵੰਤ ਮਾਨ ਨੂੰ ਹੁਣ ਇਹ ਚੇਤਾਵਨੀ ਦਿੰਦੇ ਆ, ਜਿੰਨਾ ਤੂੰ ਇਹਨੂੰ ਕਰੜਾ ਕਰਨਾ ਕਰ ਲਾ, ਪਰ ਲੋਕ ਆ ਜਿਹੜੇ ਹੁਣ ਇਲੈਕਸ਼ਨ ਅਗਾਂਹ ਆਉਣ ਵਾਲੇ ਆ, ਅੱਜ ਤੋਂ ਹੀ ਤੁਹਾਡਾ ਜਿਹੜਾ ਪ੍ਰਾਪੋਗੰਡਾ ਤੁਹਾਡੇ ਪਿੰਡਾਂ ਨੂੰ, ਤੁਸੀਂ ਵੈਸੇ ਵੀ ਤੁਹਾਡਾ ਕੋਈ ਲੀਡਰ ਜਾਊਗਾ, ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਲੋਕਾਂ ਦਾ ਜਿਹੜਾ ਪ੍ਰਤੀ ਇਹ ਮੋਰਚੇ ਦੀ ਬਾਬਤ ਲੋਕਾਂ ਨੇ ਦੇ ਵਿੱਚ ਬਹੁਤ ਉਤਸ਼ਾਹ ਹੈ। ਹੁਣ ਜਿਸ ਤਰ੍ਹਾਂ ਅਸੀਂ ਕਿਹੜਾ ਉੱਥੋਂ ਲੜਾਈ ਕਰਨੀ ਆ ਕੋਈ, ਅੱਜ ਜਿੱਥੇ ਕਿਤੇ ਕਿਤੇ ਪੁਲਿਸ ਥਾਣੇ ਜਾ ਵੜੋ, ਅਸੀਂ ਇਹਨੇ ਸਾਨੂੰ ਉੱਥੇ, ਅਸੀਂ ਇੱਥੇ ਹੀ ਬਹਿ ਜਾਂਦੇ, ਪਰ ਸਾਨੂੰ ਜ਼ਬਰਨ ਇੱਥੇ ਗੱਡੀਆਂ ਵੀ ਆ ਗਈਆਂ, ਤੁਸੀਂ ਵੇਖੀਆਂ, ਪੁਲਿਸ ਵਾਲੀਆਂ ਵਿਖਾ ਸਕਦੇ ਆ, ਤੇ ਚੱਕ ਕੇ ਸਾਨੂੰ ਧੱਕੇ ਨਾਲ ਜਾ ਰਹੇ ਆ। ਇਸ ਤਰ੍ਹਾਂ ਅਸੀਂ ਨਹੀਂ ਜਾਣਾ, ਅਸੀਂ ਇੱਥੇ ਹੀ ਆਪਦਾ ਬਹਿ ਕੇ ਇੱਥੇ ਹੀ ਧਰਨਾ ਲਾਉਣਾ, ਜਿੰਨਾ ਚਿਰ ਸਾਡਾ ਉੱਧਰੋਂ ਕੋਈ ਸਾਡਾ, ਜਿੰਨਾ ਚਿਰ ਅਸੀਂ ਇਹ ਪੂਰਾ ਆਪਦਾ ਮੋਰਚੇ ਨੂੰ ਜਿੱਤਦੇ ਨਹੀਂ, ਅਸੀਂ ਲੋਕਾਂ ਦੇ ਹੱਕਾਂ ਦੀ ਜਿਹੜੀ ਗੱਲ ਹੈ ਉਹ ਸਾਡੇ ਹੱਕ 'ਚ ਨਹੀਂ ਆਉਂਦੀ, ਸਾਡੇ ਨਾਲ ਗੱਲਬਾਤ ਬਹਿ ਕੇ ਨਹੀਂ ਚੱਲਦੀ, ਓਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ।